Welcome back my YouTube channel Landlord Jatt Jasman. ਨਿਹਾਲ ਨੇ ਸ਼ੂਜ਼ ਲੈ ਲਏ ਆਪਣੇ ਸਕੈਚਰ ਦੇ, ਇੱਕ ਪਾਏ ਹੋਏ ਨੇ ਮੁੰਡੇ ਦੇ, ਇੱਕ ਲੈ ਲਏ ਨੇ ਹੋਰ। ਕਿਹੜੇ ਲਏ ਨੇ ਦਿਖਾ ਦੇ ਚੱਕ ਕੇ ਗਾਇਜ਼ ਨੂੰ। ਆ ਚੱਕ ਲਿਆ ਜਾ, ਚਲੋ ਲੈ ਚਲੋ ਗੱਡੀ 'ਚ। ਲਾਈਟ ਵਾਲੇ ਲਏ ਨੇ ਬੜੇ ਸੋਹਣੇ ਸੋਹਣੇ ਲਾਈਟਿੰਗ ਵਾਲੇ। ਦੋਨਾਂ ਤੋਂ ਫੜ ਬੇਟੇ, ਦੋਨਾਂ ਦੋਨਾਂ ਤੋਂ, ਦੋਨੇ ਤੋਂ।
ਚਲੋ ਆਪਾਂ ਕਰਦੇ ਆ ਮੰਮਾ ਕਰਾਉਂਦੀ ਹੈ ਤੇਰੇ ਆ ਜਾ ਉੱਥੇ।
ਚਲੋ। ਹਾਂ ਪੁੱਤ,
ਪੋਰਟਰੇਟ ਕਰਨੀ ਸੀ ਤੁਸੀਂ। ਇੱਕ ਸਾਡੀ ਉੱਥੇ ਬੈਠਿਆਂ ਦੀ ਕਰਦੇ ਆਇਓ,
ਚੱਲ।
ਇੱਥੇ ਕਰ ਦੋ ਬੈਠਿਆਂ ਦੀ। ਆ ਲੈ ਲਓ, ਆ ਪੋਰਟਰੇਟ ਹੀ ਕਰਿਓ।
ਨਿਹਾਲ ਲੱਗਿਆ ਫੋਟੋ ਸ਼ੂਟ ਕਰਨ, ਫੋਟੋ ਸ਼ੂਟ ਚੱਲਦਾ ਨਿਹਾਲ ਦਾ।
ਪਾਪਾ
ਕੀ ਫਰੈਂਚ ਫਰਾਈਜ਼ ਕੀ ਲੈਣਾ ਹੁਣ ਤਾਂ?
ਪਾਪਾ
ਜਾਂ ਮੇਰੇ ਕੱਲਿਆਂ ਦੇ ਵੀ ਕਰ ਦੋ।
ਬੈਠ ਕੇ ਖਾ ਲੈਣ।
ਆ ਲਓ।
ਹਾਂ ਚਲਿਏ ਪੁੱਤ,
ਚਲੋ ਚਲੋ। ਇਹਦਾ ਹੈਗਾ, ਇਹ ਵੀ ਵੱਡਾ ਮੋਲ ਆ ਕਾਫੀ ਹੈ।
ਕੇ ਖਾ ਲਈਏ।
ਫਰੈਂਚ ਫਰਾਈਜ਼ ਦਾ ਕੋਈ ਨਹੀਂ, ਮੈਂ ਲੈ ਦਿੰਦੀ ਆ ਤੈਨੂੰ।
ਫਰੈਂਚ ਫਰਾਈਜ਼ ਲੈ ਲੈਂਦੇ ਆ ਤੇਰੇ ਲਈ, ਆ ਜਾ। ਹੂੰ ਚਲਿਏ ਫਰੈਂਚ ਫਰਾਈਜ਼ ਲੈ ਕੇ, ਪਰ ਇਹ ਗੇਮਾਂ ਹੈਗੀਆਂ, ਪਰ ਟਾਈਮ ਨਹੀਂ ਆਪਣੇ ਕੋਲ। ਚਲੋ ਚਲਿਏ,
ਬੈਠ ਕੇ ਖਾ ਲਈਏ।
ਬਹਿ ਕੇ ਖਾਣਾ, ਬਹਿ ਕੇ ਖਾ ਲਾ ਜਾ। ਚਲੋ ਚਲੋ ਚਲੋ।
ਚਲੋ ਆਪਾਂ ਦੂਜੇ ਮਾਲ ਚਲੀਏ ਨਿਹਾਲ ਹੁਣ। ਉੱਥੇ ਚੱਲਦੇ ਆ ਕੇ ਐਫ ਸੀ।
ਇੱਥੇ ਮਾਤਾ।
ਇਹ ਇਹ ਹੋਰ ਮਾਲ ਆ ਪੁੱਤ, ਇਹ ਪਾਲਮ ਹੈਗਾ ਤੇਰਾ। ਆ ਜਾ।
ਹੈ ਨੀ।
ਉਹਦੇ ਐਲੀਵੇਟਰ, ਭੂਤੀ ਐਲੀਵੇਟਰ ਆ। ਹੂੰ।
ਇਹ ਇੱਥੇ ਕਰ ਲਿਓ ਮੇਰੀ ਆ ਗਮਲੇ ਤੋਂ। ਇੱਥੇ ਵਿਊ ਜਿਹਾ ਬਹੁਤ ਵਧੀਆ ਵਾ ਹਨਾ। ਇਹਦੇ ਤੇ ਕਰੂੰਗੀ ਸਟਾਰ ਮਿਲਿਆ ਸੀ ਅੱਜ ਤੱਕ।
ਵਾਹ ਵਾਹ ਵਾਹ, very good, very good, very good.
ਅੱਛਾ, ਕੋਈ ਪਾਪਾ
ਪਾਪਾ ਵਾਲਾ
ਅੱਛਾ, ਪਾਪਾ ਵਾਲਾ ਲਾਇਆ।
ਪਤਾ ਨਹੀਂ ਕਿਹਦਾ ਵਾਈਟ ਕਲਰ ਦਾ।
ਚਲੋ,
ਓਏ, ਉੱਧਰ ਕਿੱਧਰ ਮਾਰੀ ਜਾਨਾ?
ਉਹਨੇ ਆਪਣੇ ਤੇ ਮਾਰ ਲਿਆ।
ਇੱਧਰ ਦੇ ਦੇ ਪਿੱਛੇ ਵੀ।
ਕਮਲੇ ਜਿਹੇ। ਇਹ ਤਾਂ ਮੈਂ ਫੋਟੋਆਂ ਭੇਜੀਆਂ ਸੀ ਇਹਦੀਆਂ, ਨਿਹਾਲ ਦੀਆਂ ਦੇਖੀਆਂ ਸੀ।
very good, very good,
ਇਹ ਆਪਦੇ ਬੈੱਡ ਤੇ ਸੌਂਦਾ ਵਾ।
very good.
ਹਾਂ, ਮੈਂ ਵੀ।
ਹਾਂ, ਦੇਖੀ ਨੀ ਮੈਂ ਫੋਟੋ, ਮੈਂ ਭੇਜੀਆਂ ਨੇ, ਰਾਤ ਨੂੰ ਭੇਜੀਆਂ।
ਇੱਥੇ ਖੜ ਜਾ। ਓਏ ਓਏ।
ਖੜ ਖੜ ਖੜ, ਬਾਲ ਆਊ, ਰੋਕ ਉਹਨੂੰ
ਕਹਿੰਦਾ ਮੈਂ ਵੱਡਾ ਹੋ ਗਿਆ, ਬੈੱਡ ਤੇ ਸੋਇਆ ਕਰੂੰਗਾ।
ਨਿਹਾਲ, ਰੋਕ ਬਾਲ।
ਰੋਕ ਰੋਕ। ਵੱਡਾ ਹੋ ਗਿਆ ਇਹ। ਇਹਨੂੰ ਕਿਹੜੇ ਸਕੂਲ ਚ ਲਾਉਂਗਾ?
ਮੈਂ ਲਾਵਾਂਗੇ ਸਕੂਲ ਚ, ਲਾ ਦੂੰਗੀ ਜਿੱਥੇ ਲਾਉਣਾ ਹੋਊਗਾ, ਕੋਈ ਨੀ।
ਮਾਰ ਮਾਰ ਮਾਰ।
ਹਲੇ ਥੋੜੀ ਲਾਉਣਾ, ਹਲੇ ਤਾਂ ਹੁਣ ਪਲੇਵੇ ਖਤਮ ਹੋ ਗਿਆ, ਹੁਣ ਨਰਸਰੀ ਚ ਹੀ ਲੱਗੂ ਸਿੱਧਾ।
ਚੱਲ ਚੱਲ ਚਲਾ ਪੁੱਤ।
ਮਾਰਚ ਚ ਮੈਨੂੰ ਲੱਗਦਾ।
ਪਲੇ ਵੇ ਚ ਹੁੰਦਾ ਕੀ ਆ?
ਹੁਣ ਪਲੇਵੇ ਦੇ ਵਿੱਚ ਆਹੀ ਬੇਟੇ ਪੋਇਮਾਂ ਪੂਇਮਾਂ ਸਿਖਾ ਦਿੰਦੇ ਨੇ, ਬੈਠਣਾ ਉੱਠਣਾ ਸਿਖਾ ਦਿੰਦੇ ਨੇ ਬਸ।
ਚੱਲ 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 ਚੱਲ
ਜੋ ਇਹਨੂੰ ਪਹਿਲਾਂ ਦਾ ਆਉਂਦਾ।
ਚੱਲ ਚੱਲ।
ਉਹ ਤਾਂ ਇਹਨੂੰ ਆਉਂਦਾ ਹੀ ਆ ਹੁਣ ਤਾਂ ਪੱਕਾ ਹੀ।
ਚਲੋ
ਵਨ ਟੂ ਥ੍ਰੀ ਵੀ ਆਉਂਦਾ ਵਾ, ਏ ਬੀ ਸੀ ਘੱਟ ਆਉਂਦਾ।
ਇਦਾਂ ਨਰਸਰੀ
ਚਲੋ ਚਲੋ ਚਲੋ।
ਏ ਬੀ ਸੀ ਹਜੇ ਆ ਥੋੜੀ ਨਾ ਸਿੱਖ ਫਿਰ ਤਾਂ ਉਹ ਉਹ ਏ ਬੀ ਸੀ ਤੁਹਾਨੂੰ ਪਤਾ ਕਦ ਲੱਗੀ ਸੀਗੀ?
ਹਾਂ,
ਆ ਸੀਨੀਅਰ ਜੂਨੀਅਰ ਆ ਸੀਨੀਅਰ ਜੂਨੀਅਰ ਕੇ ਜੀ ਚ ਲੱਗੀ ਸਾਨੂੰ।
ਹਲੇ ਨੀ, ਹਲੇ ਨਹੀਂ ਸਿਖਾਉਂਦੇ, ਹਲੇ ਤਾਂ ਪੋਇਮਾਂ ਪੂਇਮਾਂ।
ਨਰਸਰੀ ਚ ਨਰਸ।